ਹੂੰ।
ਰੱਜ ਕੇ ਮਨਮਾਨੀਆਂ ਕੀਤੀਆਂ ਨੇ।
ਹੂੰ।
ਤੇ ਘਰ ਦੇ ਵਿੱਚ ਸਾਲਾ, ਖੇਤ ਦੇ ਵਿੱਚ ਫਾਲਾ, ਦੋਨੇ ਤੰਗ ਕਰਦੇ ਨੇ।
ਹੂੰ। ਹੂੰ।
ਕੋਈ ਇਹਨਾਂ ਦੇ ਹੱਕ 'ਚ ਨਹੀਂ ਆਉਂਦੇ। ਜਿਹੜੇ ਕਈ ਇਹਨਾਂ ਦੇ ਚਮਚੇ ਆਉਂਦੇ ਨੇ ਤੇ ਧਰਨੇ ਲਾਉਂਦੇ ਫਿਰਦੇ ਨੇ ਜਾਂ ਉਹ ਖੜਦੇ ਨੇ ਇਹਦੇ ਹੱਕ ਦੇ ਵਿੱਚ, ਉਹਨੂੰ ਸ਼ਰਮ ਨਹੀਂ ਆਉਂਦੀ ਹੈਗੀ, ਉਹਨੂੰ ਬਿਲਕੁਲ ਸ਼ਰਮ ਨਹੀਂ ਆਉਂਦੀ। ਜਿਹੜੇ ਇਹਨਾਂ ਦੇ ਭਗਤ ਬਣੇ ਹੋਏ ਨੇ, ਉਹ ਤੁਸੀਂ ਡੁੱਬ ਕੇ ਮਰ ਜਾਓ। ਇਹਨਾਂ ਨੇ ਪੰਜਾਬ ਨੂੰ ਜਿਹੜਾ ਇਹਨਾਂ ਨੇ ਖਾਤਮਾ ਕਰਤਾ, ਤੁਸੀਂ ਇਹਨਾਂ ਦੇ ਹਜੇ ਵੀ ਮਗਰ ਤੁਰੇ ਫਿਰਦੇ ਹੋ। ਇਹਨਾਂ ਨੇ ਪੰਥ ਦੀ ਪਿੱਠ ਦੇ ਛੁਰੇ ਹੀ ਮਾਰੇ ਨੇ, ਮਜੀਠੀਆ ਕਿਆ ਨੇ, ਬਾਦਲ ਕਿਆ ਨੇ, ਹੋਰ ਇਹਨਾਂ ਦੇ ਪੱਲੇ ਥੱਲੇ ਹੈ ਕੀ ਆ? ਇਹ ਗਦਾਰ ਨੇ ਕੌਮ ਦੇ। ਜਦੋਂ ਸਰਕਾਰ ਸੀ ਇਹਨਾਂ ਨੇ ਬਹੁਤ ਕੁਝ ਕੀਤਾ
ਜੀ।
ਮਜੀਠੀਆ ਜਿਹੜਾ ਚਿੱਟੇ ਦਾ ਵਪਾਰੀ ਆ।
ਹੂੰ। ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਬਿਕਰਮ ਸਿੰਘ ਮਜੀਠੀਆ ਨੂੰ ਰਿਮਾਂਡ ਤੋਂ ਬਾਅਦ ਚੌਦਾਂ ਦਿਨ ਦੀ ਨਿਆਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ ਹੈ। ਇਹ ਕੇਸ ਕਿਸੇ ਬੰਨੇ ਲੱਗੇਗਾ ਜਾਂ ਪਹਿਲਾਂ ਵਾਂਗ ਹੀ ਲਟਕਦਾ ਰਹੇਗਾ, ਇਸ ਦੇ ਬਾਬਤ ਗੱਲਬਾਤ ਕਰਨ ਲਈ ਮੇਰੇ ਨਾਲ ਜਥੇਦਾਰ ਬਾਬਾ ਰਾਜਾ ਰਾਜ ਸਿੰਘ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਪਹਿਲਾ ਸਵਾਲ ਤਾਂ ਇਹ ਹੈ ਕਿ ਤੁਸੀਂ ਇਸ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਵੇਖਦੇ ਹੋ ਜੋ ਬਿਕਰਮ ਸਿੰਘ ਮਜੀਠੀਆ ਤੇ ਕੀਤੀ ਗਈ ਆ? ਸਹੀ ਮੰਨਦੇ ਹੋ, ਦਰੁਸਤ ਮੰਨਦੇ ਹੋ, ਜਾਂ ਇਹ ਪਹਿਲਾਂ ਹੋ ਜਾਣੀ ਚਾਹੀਦੀ ਸੀ ਜਾਂ ਦੇਰ ਹੋ ਗਈ ਹੈ?
ਦੇਖੋ, ਜਿਹੜੇ ਅਕਾਲੀ ਦਲ ਬਾਦਲ ਵਾਲੇ ਨੇ ਸਾਰੇ ਇਹ ਦੋਸ਼ੀ ਨੇ
ਜੀ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵੀ ਤੇ ਸੰਗਤ ਦੇ ਵੀ।
ਜੀ।
ਇਹਨਾਂ ਨੇ ਜਦੋਂ ਸਰਕਾਰ ਸੀ ਇਹਨਾਂ ਨੇ ਬਹੁਤ ਕੁਝ ਕੀਤਾ
ਜੀ।
ਮਜੀਠੀਆ ਜਿਹੜਾ ਚਿੱਟੇ ਦਾ ਵਪਾਰੀ ਆ,
ਹੂੰ।
ਜਦੋਂ ਇਹਨਾਂ ਦੀ ਸਰਕਾਰ ਸੀ ਉਦੋਂ ਚਿੱਟਾ ਲਿਆਂਦਾ ਇਹਨਾਂ ਨੇ, ਉਦੋਂ ਪਹਿਲਾਂ ਚਿੱਟਾ ਹੈ ਨਹੀਂ ਸੀ ਇਹਨਾਂ ਦੀ ਸਰਕਾਰ ਵੇਲੇ ਜਗਦੀਸ਼ ਭੋਲਾ ਫੜਿਆ ਗਿਆ, ਉਹਨੇ ਸ਼ਰੇਆਮ ਮਜੀਠੀ ਦਾ ਨਾਂ ਲਿਆ।
ਜੀ। ਹੂੰ। ਹੂੰ।
ਹੋਰ ਵੀ ਇਹਦੇ ਨਾਲ ਬਹੁਤ ਸਾਰੇ ਨੇ। ਜਦੋਂ ਇਹਨਾਂ ਦੀ ਸਰਕਾਰ ਸੀ ਉਦੋਂ ਇਹਨਾਂ ਨੇ ਮਨਮਾਨੀ ਕੀਤੀਆਂ, ਚਿੱਟਾ ਲਿਆ ਕੇ ਪੰਜਾਬ ਦੇ ਵਿੱਚ ਜਿਹੜਾ ਉਹ ਦਿੱਤਾ ਪੰਜਾਬ ਨੂੰ ਚਿੱਟਾ
ਜੀ,
ਤੇ ਜਿਹਦੇ ਨਾਲ ਹਰ ਰੋਜ਼ ਬਹੁਤ ਸਾਰੀਆਂ ਮੌਤਾਂ ਹੋਈਆਂ ਨੇ। ਅੱਜ ਵੀ ਇਸ ਚਿੱਟੇ ਕਾਰਨ, ਇਸ ਡਰੱਗ ਕਾਰਨ ਜਿਹੜੀ ਹੈਗੀ ਪੰਜਾਬ ਦੀ ਨੌਜਵਾਨੀ ਹਰ ਰੋਜ਼ ਕਿਤੇ ਨਾ ਕਿਤੇ ਕੋਈ ਨਾ ਕੋਈ ਮੌਤ ਹੋਈ ਰਹਿੰਦੀ ਆ। ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ। ਇਹ ਤਾਂ ਪਹਿਲਾਂ ਹੀ ਬਹੁਤ ਕਰ ਦੇਣਾ ਚਾਹੀਦਾ ਸੀਗਾ ਕਾਰਵਾਈ। ਠੋਸ ਇਹ ਰੁਪਈਏ ਕਮਾਏ ਨੇ ਇਹਨਾਂ ਨੇ ਨਸ਼ਾ ਵੇਚ ਵੇਚ ਕੇ, ਮੌਤ ਦਿੱਤੀ ਆ ਪੰਜਾਬ ਨੂੰ, ਨੌਜਵਾਨਾਂ ਨੂੰ। ਜਿਹੜੀਆਂ ਮਾਵਾਂ ਦੇ ਬੱਚੇ ਮਰ ਗਏ, ਜਿਨ੍ਹਾਂ ਦਾ ਇਕੱਲੇ ਇਕੱਲੇ ਸੀਗੇ, ਉਹ ਚਲੇ ਗਏ, ਉਹਨਾਂ ਕੋਲ ਰਿਹਾ ਕੱਖ ਨਹੀਂ। ਉਹਨਾਂ ਦੀਆਂ ਜਿਹੜੀਆਂ ਦੁਆਵਾਂ ਨੇ, ਜਿਹੜੀ ਉਹ ਉਹਨਾਂ ਦੀ ਹੂਕ ਆ, ਅੰਦਰੋਂ ਨਿਕਲਦੀ ਨਫ਼ਰਤ, ਬਦ ਦੁਆ ਉਹਨਾਂ ਮਾਵਾਂ ਦੀਆਂ, ਉਹ ਫਿਰ ਲੱਗਣੀਆਂ ਹੀ ਨੇ। ਇਹਨਾਂ ਦੇ ਰਾਜ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਵੀ ਹੋਈਆਂ। ਇਹਨਾਂ ਨੇ ਬਾਈਬਲ ਕਾਂਡ ਵੀ ਕਰਾਇਆ ਜਦੋਂ ਸਿੰਘ ਇਨਸਾਫ ਮੰਗਦੇ ਸੀਗੇ, ਇਹਨਾਂ ਨੇ ਚੱਜ ਦਾ ਕੰਮ ਕਰਿਆ ਹੀ ਕੋਈ ਨਹੀਂ ਹੈਗਾ
ਜੀ।
ਤੇ ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ, ਬਹੁਤ ਪਹਿਲਾਂ ਹੋਣੀ ਚਾਹੀਦੀ ਸੀ
ਜੀ। ਪਰ ਬਾਬਾ ਜੀ, ਅਕਾਲੀ ਦਲ ਵਾਲੇ ਕਹਿ ਰਹੇ ਨੇ ਕਿ ਇਸ ਕੇਸ ਨੂੰ ਇੱਕ ਪਾਸੇ ਤਾਂ ਨਸ਼ੇ ਯੁੱਧ ਵਿਰੁੱਧ ਨਾਲ ਜੋੜਿਆ ਜਾ ਰਿਹਾ ਤੇ ਦੂਜੇ ਪਾਸੇ ਇਸ ਕੇਸ ਨੂੰ ਆਮਦਨ ਤੋਂ ਵੱਧ ਜਾਇਦਾਦ ਨਾਲ ਜੋੜ ਕੇ ਦੇਖਿਆ ਜਾ ਰਿਹਾ। ਸੋ ਇਹ ਲੱਗਦਾ ਕਿ ਇਹ ਕੇਸ ਰਾਜਨੀਤੀ ਤੋਂ ਪ੍ਰੇਰਿਤ ਨਹੀਂ ਲੱਗਦਾ ਤੁਹਾਨੂੰ?
ਉਸ ਦੇਖੋ, ਸਾਰਾ ਕੁਛ ਹੀ ਆ, ਜੇ ਨਸ਼ਾ ਵਿਕੂਗਾ ਫੇਰ ਹੀ ਆਮਦਨ ਆਊਗੀ।
ਹੂੰ
ਜੇ ਇਹਨਾਂ ਨੇ ਡਰੱਗ ਵੇਚਿਆ, ਨਸ਼ਾ ਵੇਚਿਆ, ਫੇਰ ਹੀ ਉਹ ਰੁਪਈਏ ਆਏ ਨੇ।
ਹੂੰ
ਹੋਰ ਕੀ, ਉਹ ਦਰਖਤਾਂ ਨੂੰ ਲੱਗੇ ਹੋਏ ਸੀ ਉਹ ਤੋੜ ਲਏ ਇਹਨਾਂ ਨੇ।
ਹੂੰ
ਸਰਕਾਰਾਂ ਵੇਲੇ ਨੇ ਇਹੀ ਕੰਮ ਕੀਤਾ, ਨਸ਼ਾ ਲਿਆਂਦਾ, ਚਿੱਟੇ ਚਿੱਟੇ ਦਾ ਵਪਾਰੀ ਤਾਂ ਹੈਗਾ ਉਹ, ਘਰ ਘਰ ਵੈਣ ਪਵਾਤੇ।
ਹੂੰ ਹੂੰ
ਤੇ ਉਹਦੇ ਫਿਰ ਜਾਂਚ ਹੋਣੀ, ਦੋਨੇ ਪਾਸੇ ਚੱਲੂ ਕੰਮ। ਨਸ਼ੇ ਦਾ ਵਪਾਰੀ ਵੀ ਆ ਤੇ ਉਹ ਪੈਸਾ ਵੀ ਹੈਗਾ ਉਹਦੇ ਕੋਲ ਜਿਹੜਾ ਸਰਕਾਰ ਦਾ ਜਿਹੜਾ ਇਨਕਮ ਤੋਂ ਵੱਧ ਬਣਾਇਆ ਨੇ।
ਹੂੰ ਹੂੰ
ਦੋਨੇ ਪਹਿਲੂ ਉਹਦੇ ਹੋਣਾ ਚਾਹੀਦਾ ਸਾਰਾ ਸਿਸਟਮ। ਤੇ ਇੱਕ ਜਿਹੜੇ ਪਹਿਲਾਂ ਉਦੋਂ ਇਹਦੇ ਵੱਲੋਂ ਵਿਰੋਧ ਦੇ ਵਿੱਚ ਬੋਲਦੇ ਸੀ ਲੀਡਰ, ਰਾਜਨੀਤੀ ਇਹੋ ਜਿਹੀ ਗੰਦੀ ਚੀਜ਼ ਆ, ਅੱਜ ਉਹ ਬੰਦੇ ਉਹਦਾ ਸਾਥ ਦੇ ਰਹੇ ਨੇ, ਹੱਕ 'ਚ ਬੋਲਦੇ ਨੇ।
ਹੂੰ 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 ਹੂੰ
ਕੋਈ ਨਹੀਂ, ਗੁਰੂ ਦੇ ਘਰ ਜਿਹੜਾ ਹੈਗਾ ਇਨਸਾਫ ਹੈ।
ਹੂੰ
ਜੇ ਅਦਾਲਤਾਂ ਬਰੀ ਕਰ ਦੇਣਗੀਆਂ, ਉਹਨਾਂ ਨੇ ਬਰੀ, ਅਕਾਲ ਪੁਰਖ ਵਾਹਿਗੁਰੂ ਨੇ ਬਰੀ ਨਹੀਂ ਕਰਨਾ ਇਹਨਾਂ ਨੂੰ।
ਹੂੰ
ਇਹਨਾਂ ਨੇ ਬਹੁਤ ਕੁਛ ਪੰਜਾਬ ਦੇ ਨਾਲ ਕੀਤਾ ਤੇ ਅਵੱਸ ਇਹਨਾਂ ਨੂੰ ਸਜ਼ਾ ਮਿਲੂਗੀ।
ਹੂੰ।
ਤੇ ਇਹਦੀ ਭੈਣ ਆ ਜਿਹੜੀ, ਉਹਨੇ ਕਿਹਾ ਸੀ ਵੀ ਜੇ ਸਾਡਾ ਕੋਈ ਪਰਿਵਾਰ ਦਾ ਮੈਂਬਰ ਆ, ਕਿਸੇ ਵੀ ਉਹ ਹੋਵੇ, ਬੇਅਦਬੀ 'ਚ ਹੋਵੇ, ਕਿ ਸਾਡਾ ਕੱਖ ਨਾ ਰਹੇ, ਫਿਰ ਹੁਣ ਉਹਨਾਂ ਦਾ ਰਹਿਣਾ ਵੀ ਕੱਖ ਕੋਈ ਨਹੀਂ ਰਿਹਾ ਵੀ ਹੈ ਨਹੀਂ। ਲੋਕਾਂ ਨੂੰ ਸਾਰਾ ਕੁਝ ਸਮਝ ਗਿਆ ਆ ਗਿਆ ਵੀ ਇਹਨਾਂ ਨੇ ਕਰਿਆ ਕੀ ਆ। ਆ ਤਾਂ ਹੀ ਤਾਂ ਇਹਨਾਂ ਨੂੰ ਚੌਥੀ ਜ਼ਮਾਨਤਾਂ ਜ਼ਬਤ ਹੋਈਆਂ ਨੇ ਹੁਣ ਇਹਨਾਂ ਦੀਆਂ।
ਪਰ ਬਾਬਾ ਜੀ, ਇੱਕ ਪਾਸੇ ਦੇਖਿਆ ਜਾ ਰਿਹਾ, ਬਿਆਨ ਸਾਹਮਣੇ ਆ ਰਹੇ ਆ, ਤੁਸੀਂ ਇਸ 'ਚ ਇਕੱਲੇ ਮਜੀਠੀਆ ਨੂੰ ਜ਼ਿੰਮੇਵਾਰ ਮੰਨਦੇ ਜਾਂ ਬਾਦਲ ਪਰਿਵਾਰ ਨੂੰ ਮੰਨਦੇ? ਕਿਉਂਕਿ ਸੁਣਨ 'ਚ ਆ ਰਿਹਾ ਕਿ ਬਾਦਲ ਸਾਹਿਬ, ਜਿਹੜੇ ਵੱਡੇ ਬਾਦਲ ਸਾਹਿਬ, ਉਹ ਤਾਂ ਕਾਰਵਾਈ ਕਰਨਾ ਚਾਹੁੰਦੇ ਸੀ ਆਪਣੀ ਸਰਕਾਰ ਵੇਲੇ, ਪਰ ਹਰਸਿਮਰਤ ਕੌਰ ਬਾਦਲ ਨਹੀਂ ਹੋਣ ਦਿੱਤੀ।
ਇਹ ਤਾਂ ਹੁਣ ਇਹਨਾਂ ਨੂੰ ਪਤਾ ਹੋਊਗਾ ਜੇ ਉਹ ਕਰਨਾ ਚਾਹੁੰਦੇ ਸੀ, ਮਤਲਬ ਇਹ ਵੇਚਦੇ ਰਹੇ ਨੇ।
ਹੂੰ ਹੂੰ
ਜੇ ਉਹ ਕਰਨਾ ਚਾਹੁੰਦੇ ਸੀ ਵੱਡੇ ਬਾਦਲ ਸਾਹਿਬ, ਫਿਰ ਤਾਂ ਇਹ ਹੈਗਾ ਹੀ ਆ ਵੀ ਵੇਚਦੇ ਰਹੇ ਆ, ਵੇਚਿਆ ਇਹਨਾਂ ਨੇ, ਰੱਜ ਕੇ ਮਨਮਾਨੀਆਂ ਕੀਤੀਆਂ ਨੇ।
ਹੂੰ ਇਹੀ ਗੱਲ ਉਹੀ ਗੱਲ। ਹੂੰ ਹੂੰ ਹੂੰ
ਤੇ ਘਰ ਦੇ ਵਿੱਚ ਸਾਲਾ, ਖੇਤ ਦੇ ਵਿੱਚ ਫਾਲਾ, ਦੋਨੇ ਤੰਗ ਕਰਦੇ ਨੇ।
ਹੂੰ ਹੂੰ
ਤੇ ਫਿਰ ਇਹਨਾਂ ਨੇ ਮਨਮਰਜ਼ੀਆਂ ਤਾਂ ਕਰਨੀ ਹੈ, ਸਾਲੇ ਦੀ ਪੁੱਗਦੀ ਹੁੰਦੀ ਆ।
ਹੂੰ
ਤੁਹਾਡੇ ਸਾਹਮਣੇ ਤੁਸੀਂ ਆਪ ਹੀ ਕਹਿੰਦੇ ਹੁਣ ਇਹਨਾਂ ਨੇ ਬਹੁਤ ਕੁਛ ਕੀਤਾ, ਇਹਨਾਂ ਨੂੰ ਹੋਣਾ ਚਾਹੀਦਾ, ਸਜ਼ਾ ਅਵੱਸ ਹੋਣੀ ਚਾਹੀਦੀ ਹੈ।
ਹੂੰ
ਦਰਗਾਹ ਦੇ ਵਿੱਚ ਹੋਊ, ਕੋਈ ਗੱਲ ਨਹੀਂ। ਲੋਕ ਹੁਣ ਇਹਨਾਂ ਨੂੰ ਚਾਹੁੰਦੇ ਨਹੀਂ ਹੈਗੇ, ਲੋਕਾਂ ਦੇ ਇਹ ਮਨੋਂ ਲਹਿ ਗਏ ਆ।
ਹੂੰ
ਇਹਨਾਂ ਨੇ ਬਹੁਤ ਕੁਛ ਕੀਤਾ ਗਾ ਪੰਜਾਬ ਦੇ ਨਾਲ, ਮਾਵਾਂ ਦੇ ਪੁੱਤ ਮਰਵਾਏ ਨੇ ਬਹੁਤ। ਜਾਂਚ ਇਹ ਜਿਹੜੇ ਅਸੀਂ ਭਗਵੰਤ ਮਾਨ ਨੂੰ ਇਹ ਵੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਬਾਈਬਲ ਕਾਂ ਦਾ ਜਿਹੜਾ ਹੈਗਾ ਉਹ ਚਲਾਨ ਪੇਸ਼ ਆਉਣਾ ਉਹ ਛੇਤੀ ਕੀਤਾ ਜਾਵੇ। ਉਹ ਜਿਹੜੇ ਨੌਜਵਾਨ ਇਨਸਾਫ ਮੰਗਦੇ ਸੀ ਉਹਨਾਂ ਨੂੰ ਮਾਰਿਆ, ਉਹਨਾਂ ਦਾ ਵੀ ਜਿਹੜਾ ਹੈਗਾ ਬਾਦਲ ਹੋਣੀ ਉਹਦੇ ਵਿੱਚ ਆਉਂਦੇ ਨੇ ਸਾਰੇ ਇਹ। ਬਾਦਲ ਦਾ ਨਾਂ ਆ, ਸੁਖਵੀਰ ਦਾ, ਵੱਡੇ ਵੱਡੇ ਉਹਦੇ ਵਿੱਚ ਅਫਸਰ ਨੇ। ਇਹਨਾਂ ਨੇ ਆਰਡਰ ਦਿੱਤੇ, ਗੋਲੀ ਚਲਵਾਈ ਤੇ ਇਹਨਾਂ ਨੇ ਬੇਅਦਬੀਆਂ ਦਾ ਜਿਹੜਾ ਹੈਗਾ ਉਹ ਇਨਸਾਫ ਨਹੀਂ ਦਿੱਤਾ। ਇਹਨਾਂ ਨੇ ਜਿਹੜੇ ਸਿੰਘ ਪਰਚੇ ਕਰੇ ਨੇ, ਡਾਂਗਾਂ ਮਾਰੀਆਂ ਨੇ, ਇਹਨਾਂ ਨੇ ਸਿੰਘ ਮਾਰੇ ਨੇ, ਉਹ ਸਾਰਾ ਹਿਸਾਬ ਕਿਤਾਬ ਹੋਣਾ ਚਾਹੀਦਾ। ਤੇ ਇਸ ਕਰਕੇ ਜਿਹੜੇ ਲੋਕ ਨੇ ਸਾਰੇ ਉਹ ਸਮਝਦਾਰ ਨੇ। ਜਦੋਂ ਕੋਈ ਬੋਲਦਾ, ਹੁਣ ਮਜੀਠੀ ਤੇ ਘਰ ਆਈ ਬੋਲਦੀ ਸੀ ਜਾਂ ਕੋਈ ਵੀ ਬੋਲੇ, ਲੋਕ ਕਮੈਂਟ ਪੜ੍ਹਿਆ ਕਰੋ ਵੀ ਕੀ ਕਹਿੰਦੇ ਨੇ ਲੋਕ। ਉਹ ਸਾਰਾ ਸਭ ਲੋਕਾਂ ਨੂੰ ਪਤਾ, ਇਹਨਾਂ ਦੇ ਖਿਲਾਫ ਹੀ ਬੋਲਦੇ ਨੇ, ਕੋਈ ਇਹਨਾਂ ਦੇ ਹੱਕ 'ਚ ਨਹੀਂ ਆਉਂਦੇ। ਜਿਹੜੇ ਕਈ ਇਹਨਾਂ ਦੇ ਚਮਚੇ ਆਉਂਦੇ ਨੇ ਤੇ ਧਰਨੇ ਲਾਉਂਦੇ ਫਿਰਦੇ ਨੇ ਜਾਂ ਉਹ ਖੜਦੇ ਨੇ ਇਹਦੇ ਹੱਕ ਦੇ ਵਿੱਚ, ਉਹਨੂੰ ਸ਼ਰਮ ਨਹੀਂ ਆਉਂਦੀ ਹੈਗੀ, ਉਹਨੂੰ ਬਿਲਕੁਲ ਸ਼ਰਮ ਨਹੀਂ ਆਉਂਦੀ। ਜਿਹੜੇ ਇਹਨਾਂ ਦੇ ਭਗਤ ਬਣੇ ਹੋਏ ਨੇ, ਉਹ ਤੁਸੀਂ ਡੁੱਬ ਕੇ ਮਰ ਜਾਓ। ਇਹਨਾਂ ਨੇ ਪੰਜਾਬ ਨੂੰ ਜਿਹੜਾ ਇਹਨਾਂ ਨੇ ਖਾਤਮਾ ਕਰਤਾ, ਤੁਸੀਂ ਇਹਨਾਂ ਦੇ ਹਜੇ ਵੀ ਮਗਰ ਤੁਰੇ ਫਿਰਦੇ ਹੋ। ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦਾ ਜਿਹੜਾ ਹੈਗਾ ਉਹ ਦੁਰਵਰਤੋਂ ਕੀਤੀ, ਜਥੇਦਾਰਾਂ ਨੂੰ ਵਰਤਦਾ, ਅੱਜ ਵੀ ਵਰਤਦੇ ਆ, ਵਰਤਦੇ ਨੇ ਇਹਨਾਂ ਨੇ ਪੰਥ ਦੀ ਪਿੱਠ ਦੇ ਛੁਰੇ ਮਾਰੇ ਨੇ, ਮਜੀਠੀਆ ਕਿਆ ਨੇ, ਬਾਦਲ ਕਿਆ ਨੇ, ਹੋਰ ਇਹਨਾਂ ਦੇ ਪੱਲੇ ਦੱਲੇ ਹੈ ਕੀ ਆ?
ਜੀ।
ਇਹ ਗਦਾਰ ਨੇ ਕੌਮ ਦੇ। ਇਸ ਕਰਕੇ ਹੁਣ ਲੋਕ ਜਾਗੇ ਨੇ, ਜਿਹੜੇ ਇਹਦੇ ਚਮਚੇ ਨੇ ਉਹਨਾਂ ਨੂੰ ਵੀ ਸਮਝਣਾ ਚਾਹੀਦਾ। ਬੰਦੇ ਬਣ ਜਾਓ ਤੁਸੀਂ, ਲੋਕ ਬੰਦੇ ਬਣਾ ਦੇਣਗੇ ਤੁਹਾਨੂੰ।
ਬਿਕਰਮ ਮਜੀਠੀਆ ਦਾ ਵਕੀਲ ਕਹਿ ਰਿਹਾ ਕਿ ਗਿਆਰਾਂ ਬਾਰਾਂ ਦਿਨ ਦੀ ਇਨਕੁਆਇਰੀ ਵਿੱਚੋਂ ਕੁਝ ਨਹੀਂ ਮਿਲਿਆ ਹੈਗਾ, ਕਿੱਥੇ ਹਜ਼ਾਰ ਕਰੋੜ ਦੀ ਪ੍ਰਾਪਰਟੀ ਉਹ ਸ਼ੋਅ ਕੀਤੀ ਜਾਵੇ, ਜੇ ਇੰਨਾ ਸੱਚੇ ਹੁੰਦੇ ਤਾਂ ਚਲਾਨ ਪੇਸ਼ ਕਰਦੇ।
ਤੇ ਫਿਰ ਜੇ ਮੈਂ ਪੁੱਛਣਾ ਚਾਹੁੰਦਾ ਉਹਨਾਂ ਨੂੰ, ਫਿਰ ਜਦੋਂ ਇਹਨੇ ਪਟੀਸ਼ਨ ਪਾਈ ਤੀ ਹਾਈ ਕੋਰਟ ਦੇ ਵਿੱਚ ਮੈਨੂੰ ਨਜਾਇਜ਼ ਤੰਗ ਕਰ, ਫਿਰ ਹਾਈ ਕੋਰਟ ਵਾਲਿਆਂ ਨੇ ਸੁਣੀ ਕਿਉਂ ਨਹੀਂ? ਉਹ ਕਿਉਂ ਰੱਦ ਕਰਤੀ ਇਹਨਾਂ ਦੀਆਂ? ਪਹਿਲਾਂ ਉਹਨੂੰ ਦਸ ਦਿਨਾਂ ਦਾ ਰਿਮਾਂਡ ਮਿਲਿਆ, ਫਿਰ ਚਾਰ ਪੰਜ ਦਿਨਾਂ ਦਾ ਰਿਮਾਂਡ ਮਿਲਿਆ, ਤਾਂ ਹੀ ਕਿਸੇ ਗੱਲ ਤੇ ਦਿੱਤੇ ਨੇ। ਜੇ ਕੁਛ ਹੈਗਾ ਸਰ ਇਹਨਾਂ ਦੇ ਜਿਹੜੀ ਬੋਲੀ, ਇਹਨਾਂ ਦੇ ਵਕੀਲ ਤਾਂ ਕੁਛ ਕਹਿਣਗੇ, ਉਹ ਤਾਂ ਇਹਨਾਂ ਦੇ ਨੇ ਪੈਸੇ ਦਿੰਦੇ ਉਹਨਾਂ ਨੂੰ ਵਕੀਲਾਂ ਦੇ, ਤਾਂ ਉਹ ਇਹਨਾਂ ਦੀ ਬੋਲੀ ਬੋਲਣਗੇ, ਉਹਨਾਂ ਨੇ ਕਿ ਇਨਸਾਫ ਕਰਨਾ। ਤੇ ਹਜੇ ਡੀਂਗਾ ਮਾਰਦੇ ਸਾਡੀ ਸਰਕਾਰ ਵਾਲਿਆਂ ਨੇ ਸੌ ਉਹ ਤੁਸੀਂ ਤੁਹਾਡੀ ਸਰਕਾਰ, ਤੁਹਾਡੇ ਐਮ ਐਲ ਏ ਵੀ ਬਣਨੇ ਆ। ਦੋ ਹਜ਼ਾਰ ਸਤਾਰਾਂ ਦੇ ਵਿੱਚ ਤਾਂ ਤਿੰਨ ਤੁਹਾਡੇ ਐਮ ਐਲ ਏ ਬਣ ਗਏ, ਹੁਣ ਇਹ ਵੀ ਨਹੀਂ ਬਣਨੇ।
ਵਿਰਸਾ ਸਿੰਘ ਵਲਟੋਹਾ ਕਹਿੰਦੇ ਕਿ ਇਹ ਤਾਂ ਪਹਿਲਾਂ ਹੀ ਰਜਵਾੜਾ ਪਰਿਵਾਰ ਸੀ, ਇਹਨਾਂ ਕੋਲ ਤਾਂ ਪਹਿਲਾਂ ਹੀ ਆਪਣੀ ਜੱਦੀ ਪੁਸ਼ਤੀ ਜਾਇਦਾਦ ਬਹੁਤ ਹੈ।
ਉਹ ਤਾਂ ਹੈਗੀ ਹੋਈ ਆ, ਇਹ ਰੱਜਦੇ ਨਹੀਂ ਹੈਗੇ, ਜਿੰਨੇ ਮਰਜ਼ੀ ਹੋਵੇ। ਜਦੋਂ ਬੰਦੇ ਨੂੰ ਲਾਲਚ ਜਾਗਦੇ ਨਾ ਇਹਨਾਂ ਨੇ, ਉਦੋਂ ਫਿਰ ਜਿਹੜਾ ਹੈਗਾ ਪੈਸੇ ਜਿੰਨੇ ਮਰਜ਼ੀ ਹੋਣ, ਉਹਦਾ ਮਨ ਨਹੀਂ ਜਿੰਨਾ ਚਿਰ ਤ੍ਰਿਪਤ ਹੁੰਦਾ। ਇਹਦਾ ਮਨ ਦੇ ਵਿੱਚ ਜਿਹੜੀ ਬੇਈਮਾਨੀ ਆ, ਮਨ ਦੇ ਵਿੱਚ ਲਾਲਚ ਆ ਵੀ ਮੈਂ ਹੋਰ ਹੋ ਜਾਂ, ਵੱਡਾ ਹੋਰ ਹੋ ਜਾਂ, ਉਹੀ ਉਸ ਨੂੰ ਬੰਦੇ ਨੂੰ ਲੈ ਕੇ ਬਹਿ ਜਾਂਦਾ। ਬਹੁਤ ਕੁਛ ਇਹਨਾਂ ਨੇ, ਬਹੁਤ ਕੁਛ ਜੱਦੀ ਜੱਦ ਸਭ ਕੁਛ ਹੀ ਆ, ਫਿਰ ਵੀ ਇਹਨਾਂ ਨੇ ਪੰਜਾਬ ਦਾ ਭਲਾ ਨਹੀਂ ਕੀਤਾ, ਪੰਜਾਬ ਨੂੰ ਖਤਮ ਕਰਨ ਦੇ ਰਾਹ ਤੇ ਤੋਰਿਆ ਇਹਨਾਂ ਨੇ।
ਚਿੱਟਾ ਵਕਾਇਆ ਇਹਨਾਂ ਨੇ, ਗੁਰੂ ਗ੍ਰੰਥ ਸਾਹਿਬ ਦੇ ਮਿਆਦ ਬੇਅਦਬੀਆਂ ਕਰਵਾਈਆਂ ਇਹਨਾਂ ਨੇ। ਇਹਨਾਂ ਨੇ ਜਿਹੜੇ ਇਨਸਾਫ ਮੰਗਦੇ ਸੀ ਉਹ ਉਹਨਾਂ ਨੂੰ ਮਾਰਿਆ ਇਹਨਾਂ ਨੇ। ਇਹਨਾਂ ਨੇ ਬਹੁਤ ਕੁਝ ਕੀਤਾ ਗਾ, ਉਹਦਾ ਇਨਸਾਫ ਹੋਣਾ ਹੀ ਹੋਣਾ। ਉਹ ਉਹਦੀ ਦਰਗਾਹ ਦੇ ਵਿੱਚ ਇਹਨਾਂ ਦਾ ਕੱਖ ਨਹੀਂ ਰਹਿਣਾ। ਹਜੇ ਤੁਸੀਂ ਦੇਖਿਓ ਤਾਂ ਇਹਨਾਂ ਦੀ ਦੁਰਦਸ਼ਾ ਕੀ ਹੁੰਦੀ ਹੈ।
ਬਾਬਾ ਜੀ, ਪਹਿਲਾਂ ਪੰਜ ਸਿੱਟਾਂ ਮੰਨ ਲਈਆਂ, ਉਹਨਾਂ ਵਿੱਚ ਕੁਝ ਨਹੀਂ ਨਿਕਲ ਕੇ ਸਾਹਮਣੇ ਆਇਆ, ਕੇਸ ਏਦਾਂ ਹੀ ਲਟਕਦਾ ਹੈ। ਸੋ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਇਸ ਕੇਸ ਨੂੰ ਕਿਸੇ ਬੰਨੇ ਲਾਏਗੀ?
ਚਲੋ ਲੱਗੇ ਨਾ ਲੱਗੇ ਤਾਂ ਹੁਣ ਅਦਾਲਤਾਂ ਦਾ ਕੰਮ ਆ। ਲੋਕਾਂ ਦੇ ਲੋਕਾਂ ਨੂੰ ਤਾਂ ਸਾਰਾ ਪਤਾ ਨਾ, ਚਾਨਣਾ ਨਾ ਲੋਕਾਂ ਨੂੰ ਤਾਂ। ਜੇ ਅਦਾਲਤਾਂ ਤੋਂ, ਦੁਨਿਆਵੀ ਅਦਾਲਤ ਤੋਂ ਬਚ ਸਕਦੇ ਨੇ, ਉਹ ਅਕਾਲ ਪੁਰਖ ਵਾਹਿਗੁਰੂ ਦੀ ਅਦਾਲਤ ਤੋਂ ਕੋਈ ਨਹੀਂ ਬਚ ਸਕਦਾ, ਉਹਦੇ ਇਨਸਾਫ ਤੋਂ ਕੋਈ ਨਹੀਂ ਬਚ ਸਕਦਾ। ਇੱਥੇ ਬਚ ਜਾਣਗੇ, ਇਹਨਾਂ ਕੋਲ ਰਿਪੋਰਟ ਬਹੁਤ ਆ, ਕੁਛ ਆ, ਬਹੁਤ ਕੁਛ, ਸਭ ਕੁਛ ਖਰੀਦ ਸਕਦੇ ਨੇ ਇਹ। ਇਸ ਕਰਕੇ ਉਹਦੀ ਦਰਗਾਹ 'ਚ ਨਹੀਂ ਬਖਸ਼ੇ ਜਾਣਗੇ, ਉੱਥੇ ਇਨਸਾਫ ਹੋਣਾ ਹੀ ਹੋਣਾ।
ਆਮ ਆਦਮੀ ਪਾਰਟੀ ਵਾਲੇ, ਅਕਾਲੀ ਦਲ ਕਹਿ ਰਹੇ ਕਿ ਆਮ ਆਦਮੀ ਪਾਰਟੀ ਵਾਲੇ ਰੰਜਿਸ਼ ਕੱਢ ਰਹੇ ਆ ਕਿ ਇਹਨਾਂ ਡਾਕਟਰ ਬਜੋਤ ਦੀਆਂ ਵੀਡੀਓ ਵਾਇਰਲ ਕੀਤੀਆਂ ਮਜੀਠੀਏ ਨੇ, ਕਿ ਮਜੀਠੀਆ ਐਕਸਪੋਜ਼ ਕਰਦਾ ਸਾਰਿਆਂ ਨੂੰ, ਤਾਂ ਕਰਕੇ
ਉਹ ਰੰਜਿਸ਼ਾਂ ਕਾਹਨੂੰ ਕੱਢਦੇ ਹੈਗੇ ਨੇ, ਕਰਤੂਤਾਂ ਹੀ ਕਹੀਆਂ ਜੇ ਕਰੀਆਂ ਹੋਈਆਂ ਨੇ। ਫਿਰ ਬਾਕੀ ਮਹਾਰਾਜ ਦੀ ਜੇ ਬਾਣੀ ਆ, ਮਹਾਰਾਜ ਕਹਿੰਦੇ ਨਜ਼ਰੋਂ ਪੁੱਠੀ ਜੇ ਕਰੇ ਸੁਲਤਾਨਾ ਘਾਉ ਕਰਾਉਣ ਦਾ। ਜਦੋਂ ਗੁਰੂ ਦੀ ਨਜ਼ਰ ਪੁੱਠੀ ਹੋ ਜੇ ਨਾ, ਉਦੋਂ ਫਿਰ ਰਾਜਾ ਨੂੰ ਘਾਹ ਖੋਤਣ ਲਾ ਦਿੰਦਾ। ਹੁਣ ਇਹਨਾਂ ਦੇ ਉੱਤੇ ਇਹੀ ਕੁਛ ਹੋਇਆ ਹੋਇਆ। ਇਹਨਾਂ ਨੇ ਗੁਰੂ ਨੂੰ ਟਿੱਚ ਜਾਣਿਆ, ਇਹਨਾਂ ਨੇ ਅਕਾਲ ਤਖਤ ਸਾਹਿਬ ਦੀ ਵਰਤੋਂ ਕੀਤੀ ਆ, ਜਥੇਦਾਰਾਂ ਨੂੰ ਵਰਤਿਆ, ਮਨ ਮਰਜ਼ੀ ਦੇ ਘਰੇ ਬੁਲਾ ਕੇ ਉਹਨਾਂ ਨੂੰ ਗਾਲਾਂ ਵੀ ਕੱਢਦੇ ਰਹੇ ਨੇ, ਉਹਨਾਂ ਨੂੰ ਜਲੀਲ ਵੀ ਕਰਦੇ ਨੇ, ਜਦੋਂ ਜੀ ਕਰਦਾ ਉਹਨਾਂ ਨੂੰ ਬਦਲਦੇ ਰਹੇ ਨੇ। ਇਹਨਾਂ ਨੇ ਹੁਣ ਸਾਰਾ ਕੁਛ ਆਪ ਮੰਨੇ ਨੇ ਇਹ, ਤੇ ਫਿਰ ਲੋਕ ਕਿਵੇਂ ਬਖਸ਼ਣਗੇ? ਗੁਰੂ ਨਹੀਂ ਬਖਸ਼ਦਾ ਹੁੰਦਾ ਕਿਸੇ ਨੂੰ। ਸਮਾਂ ਆਉਣ ਤੇ ਸਾਰਾ ਹਿਸਾਬ ਕਿਤਾਬ ਹੋਊਗਾ, ਕੋਈ ਗੱਲ ਨਹੀਂ। ਜੇ ਇਹਨਾਂ ਨੇ ਨਹੀਂ ਕੀਤਾ ਹਿਸਾਬ ਕਿਤਾਬ, ਗਾਹਾਂ ਸਤਾਈ ਦੇ ਵਿੱਚ ਜਿਹੜੀ ਅੰਮ੍ਰਿਤਪਾਲ ਦੀ ਸਰਕਾਰ ਬਣਨੀ ਉਦੋਂ ਕਰਾਂਗੇ ਹਿਸਾਬ ਕਿਤਾਬ, ਉਦੋਂ ਹੋਣਗੇ ਸਾਰੇ ਹਿਸਾਬ ਕਿਤਾਬ, ਨਿਬੇੜੇ ਕਰਾਂਗੇ ਸਾਰੇ।
ਜੀ ਜੀ। ਸੁਖਬੀਰ ਬਾਦਲ ਸਾਹਿਬ ਨੂੰ ਦੁਬਾਰਾ ਦੂਜੀ ਵਾਰ ਤਨਖਾਹੀਆ ਕਰਦਾ ਕਰਾਰ ਦਿੱਤਾ ਗਿਆ ਤਸ਼ੀ ਪਟਨਾ ਸਾਹਿਬ ਤੋਂ। ਸੋ ਇਹ ਕਿਸ ਤਰ੍ਹਾਂ ਦੇਖਦੇ ਹੋ ਇਸ ਮੁੱਦੇ ਨੂੰ?
ਪਹਿਲਾਂ ਗੱਲ ਸੁਣੋ, ਇਹ ਤਾਂ ਹੁਣ ਤਨਖਾਹੀ ਹੀ ਆ। ਜਦੋਂ ਅਕਾਲ ਤਖਤ ਸਾਹਿਬ ਤੋਂ ਤਨਖਾਹੀਆ ਹੋ ਗਏ, ਸਾਰੇ ਪਾਸੇ ਤਨਖਾਹੀਆ ਹੀ ਆ। ਅਕਾਲ ਤਖਤ ਸਾਹਿਬ ਦਾ ਇਹਨੇ ਹੁਕਮ ਨਹੀਂ ਮੰਨਿਆ, ਭਗੌੜਾ ਹੋ ਗਿਆ ਉੱਥੋਂ। ਹੁਣ ਝੂਠ ਬੋਲਦਾ ਕਿ ਮੈਂ ਤਾਂ ਉੱਥੇ ਆਏ ਜਾਣ ਕੇ ਕਰ ਲਏ। ਹੁਣ ਪਹਿਲਾਂ ਮੈਨੂੰ ਇਹ ਦੱਸੇ ਵੀ ਇਹ ਉਦੋਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਝੂਠ ਬੋਲਦੇ ਤੇ ਜਾਂ ਅੱਜ ਝੂਠ ਬੋਲਦੇ ਨੇ? ਇੱਕ ਗੱਲ ਦਾ ਇਹ ਦੱਸ ਦੇਣ ਲੋਕਾਂ ਨੂੰ ਵੀ ਉਦੋਂ ਸੱਚ ਬੋਲਦਾ ਸੀਗਾ, ਹੁਣ ਸੱਚ ਬੋਲਦਾ, ਉਦੋਂ ਝੂਠ ਬੋਲਦਾ ਸੀ, ਹੁਣ ਝੂਠ ਬੋਲਿਆ ਨੇ। ਤਖਤ ਤੇ ਸਾਰਾ ਕੁਝ ਮੰਨੇ ਨੇ ਇਹ, ਉਹ ਬਖਸ਼ਣ ਵਾਲਾ ਹਾਰ ਨਹੀਂ, ਉਹਨੇ ਮਲੀਆਂ ਮੇਟ ਕਰ ਦੇਣਾ ਇਹਨਾਂ ਦਾ।
ਕੀ ਲੱਗਦਾ ਬਾਬਾ ਜੀ, ਵਜੂਦ ਕੀ ਲੱਗਦਾ ਆਪਣੀ ਸ਼੍ਰੋਮਣੀ ਅਕਾਲੀ ਦਲ ਦਾ ਤੁਹਾਨੂੰ?
ਉਹਨਾਂ ਦਾ ਕੀ ਵਜੂਦ ਹੈ ਹੀ ਨਹੀਂ, ਅਕਾਲੀ ਦਲ ਹੈ ਨਹੀਂ, ਬਾਦਲ ਦਲ ਆ। ਅਕਾਲੀ ਦਲ ਦਾ ਤਾਂ ਨਹੀਂ ਹੈਗਾ, ਬਾਦਲ ਦਲ ਦਾ ਵਜੂਦ ਖਤਮ ਆ, ਬਿਲਕੁਲ ਖਤਮ ਆ। ਇਹ ਨਹੀਂ ਆਉਂਦੇ ਹੁਣ, ਜਿੰਨਾ ਮਰਜ਼ੀ ਜ਼ੋਰ ਲਾ ਲੈਂਦੇ, ਚਮਚੇ ਲਾ ਲੈਣ ਜਿਹੜੇ ਲੱਗੇ ਹੋਏ ਨੇ। ਅਸੀਂ ਸਤਾਈ 'ਚ ਸਰਕਾਰ ਬਣਾਵਾਂਗੇ, ਇੱਕ ਐਮ ਐਲ ਏ ਵੀ ਨਹੀਂ ਬਣਾ ਸਕਦੇ।
ਜਿਹੜੀ ਇਹਨਾਂ ਨੇ ਕਰਤੂਤ ਕੀਤੀ ਹੈ, ਜੋ ਇਹਨਾਂ ਨੇ ਪੰਜਾਬ ਪੰਥ ਦੀ ਪਿੱਠ ਦੇ ਵਿੱਚ ਛੁਰੇ ਮਾਰ ਰਹੇ ਨੇ, ਜੋ ਹੁਣ ਇਹਨਾਂ ਨੇ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋਏ ਨੇ, ਲੋਕਾਂ ਦੇ ਸਾਰਾ ਕੁਝ ਸਾਹਮਣੇ ਆ, ਇਹ ਨਹੀਂ ਆਉਂਦੇ ਜਿਹੜਾ ਕੁਝ ਮਰਜ਼ੀ ਹੋ ਜੇ।
ਤੁਸੀਂ ਕਹਿੰਦੇ ਹੋ ਕਿ ਅੰਮ੍ਰਿਤਪਾਲ ਦੀ ਸਰਕਾਰ ਬਣੇਗੀ ਦੋ ਹਜ਼ਾਰ ਸਤਾਈ ਚ, ਅੰਮ੍ਰਿਤਪਾਲ ਨਸ਼ਾ ਬੰਦ ਕਰੇਗਾ, ਚਿੱਟਾ ਬੰਦ ਕਰੇਗਾ, ਪਰ ਕਈ ਬਿਆਨ ਸਾਹਮਣੇ ਆ ਰਹੇ ਨੇ ਕਿ ਉਹਦੇ ਆਪਣੇ ਭਰਾ ਦਾ ਤਾਂ ਨਸ਼ਾ ਛੁਡਾ ਨਹੀਂ ਹੋਇਆ।
ਦੇਖੋ, ਜਿਹੜੇ ਜਦੋਂ ਕਿਸੇ ਦੇ ਇਲਜ਼ਾਮ ਲੱਗਦੇ ਨੇ, ਅਸੀਂ ਕਿਹੜਾ ਕੋਲ ਬੈਠੇ ਹਾਂ ਜਾਂ ਦੇਖਿਆ। ਇਹ ਤਾਂ ਬਹੁਤ ਕੁਛ ਉਹਨੂੰ ਵਿਰੋਧੀ ਭੰਨਣ ਵਾਸਤੇ ਲਾਉਂਦੇ ਨੇ ਵੀ ਉਹ ਐਂ ਕਰਦਾ ਐਂ ਕਰਦਾ, ਪਰ ਉਹਨੇ ਪੰਜਾਹ ਪਰਸੈਂਟ ਨਸ਼ਾ ਬੰਦ ਕਰਤਾ ਸੀ। ਉਹਨੇ ਕਿਸੇ ਦਾ ਘਰ ਨਹੀਂ ਢਾਇਆ ਸੀ, ਉਹਨੂੰ ਕਿਸੇ ਨੂੰ ਉਹ ਨਹੀਂ ਕਰਿਆ ਹੈਗਾ। ਸਿਰਫ ਉਹ ਆਇਆ ਅੰਮ੍ਰਿਤ ਛਕਿਆ, ਆਪ ਉਹ ਅੰਮ੍ਰਿਤ ਛਕਿਆ, ਉਹਨੇ ਲਹਿਰ ਚਲਾਈ ਤੇ ਜਿਹੜੇ ਨੌਜਵਾਨ ਸੀ ਜਿਹੜੇ ਬਹੁਤ ਸਭ ਕੁਝ ਵੇਚ ਕੇ ਖਾ ਗਏ ਸੀ ਕਰੋੜਾਂ ਰੁਪਈਆ, ਉਹ ਵੀ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਗਏ ਸੀਗੇ। ਤੇ ਪੰਜਾਹ ਪਰਸੈਂਟ ਜਿਹੜਾ ਹੈਗਾ ਨਸ਼ਿਆਂ ਨੂੰ ਠੱਲ ਪੈ ਗਈ ਸੀ ਪੰਜਾਬ ਦੇ ਵਿੱਚ, ਤਾਂ ਹੀ ਸਰਕਾਰ ਨੂੰ ਤੇ ਇਹਨਾਂ ਨੂੰ, ਬਾਦਲ ਲਾਣੇ ਨੂੰ, ਕਾਂਗਰਸ ਨੂੰ, ਆਪ ਆਣਾ ਇਹਨਾਂ ਨੂੰ ਕਿਸੇ ਨੂੰ ਰਾਸ ਨਹੀਂ ਆਇਆ ਵੀ ਇਹ ਬੰਦਾ ਜੇ ਨਸ਼ਾ ਸਾਡਾ ਵਿਕਣਾ ਕੋਈ ਨਹੀਂ, ਮਜੀਠੀਏ ਵਰਗਿਆਂ ਨੂੰ ਹੋ ਗਿਆ, ਤਾਂ ਹੀ ਉਹਦੇ ਵਿਰੁੱਧ ਬੋਲਦੇ ਰਹੇ ਨੇ ਨਾ ਇਹ, ਤਾਂ ਹੀ ਪ੍ਰੈਸ ਕਾਨਫਰੰਸਾਂ ਪ੍ਰੈਸਾਂ ਕਰਦੇ ਰਹੇ ਨੇ ਨਾ।
ਜੀ
ਤੇ ਉਸ ਬੰਦੇ ਨੇ ਤਾਂ ਕੋਈ ਹੋਰ ਮਾੜਾ ਕੰਮ ਨਹੀਂ ਕਰਿਆ ਪੰਜਾਬ ਦਾ, ਉਹਨੇ ਕੋਈ ਨੁਕਸਾਨ ਨਹੀਂ ਕੀਤਾ ਹੈਗਾ, ਨਸ਼ਾ ਛਡਾਇਆ ਤੇ ਨੌਜਵਾਨਾਂ ਨੂੰ ਗੁਰਸਿੱਖੀ ਨਾਲ ਜੋੜਿਆ ਸੀਗਾ, ਤਾਂ ਲੋਕ ਉਹਨੂੰ ਚਾਹੁੰਦੇ ਨੇ। ਅੱਜ ਕੋਈ ਸੋਸ਼ਲ ਮੀਡੀਆ ਤੇ ਅੰਮ੍ਰਿਤ ਖਾਲਾ, ਅੰਮ੍ਰਿਤਪਾਲ ਖਰਾਬ ਬੋਲਦਾ ਜਾਂ ਪੋਸਟ ਪਾਉਂਦਾ, ਉਹ ਕਮੈਂਟ ਦੱਸ ਦਿੰਦੇ ਨੇ ਵੀ ਲੋਕ ਅੰਮ੍ਰਿਤਪਾਲ ਦੇ ਨਾਲ ਹੈਗੇ ਆ ਜਾਂ ਅੰਮ੍ਰਿਤਪਾਲ ਦਾ ਵਿਰੋਧ ਕਰਦੇ ਨੇ। ਨੱਬੇ ਪਰਸੈਂਟ ਲੋਕ ਜਿਹੜੇ ਪੰਜਾਬ ਦੇ ਉਹ ਟਿਕੇ ਬੈਠੇ ਨੇ, ਸਾਰਾ ਕੁਝ ਦੇਖ ਰਹੇ ਨੇ, ਸਤਾਈ ਦੇ ਵਿੱਚ ਫੈਸਲਾ ਕਰਨਾ ਉਹਨਾਂ ਨੇ।
ਬਾਬਾ ਜੀ, ਪਿਛਲੇ ਦਿਨੀ ਤੁਹਾਡਾ ਬੜਾ ਪੇਚਾ ਫਸਲਿਆ ਹਰਜੀਤ ਸਿੰਘ ਰਸੂਲਪੁਰੀ ਨਾਲ। ਸੋ ਰਸੂਲਪੁਰੀ ਕਹਿੰਦਾ ਕਿ ਬਾਬਾ ਜੀ ਨੂੰ ਕਿਸੇ ਸਿਆਣੇ ਬੰਦੇ ਨੇ ਮੱਤ ਦਿੱਤੀ, ਤਾਂ ਕਰਕੇ ਪਿੱਛੇ ਹਟ ਗਿਆ ਰਾਜਾ ਰਾਜ ਸਿੰਘ।
ਦੇਖੋ, ਸਾਡਾ ਕੋਈ ਪਿੱਛੇ ਹਟਣ ਦਾ ਮਤਲਬ ਨਹੀਂ ਹੈਗਾ, ਜਿਹੜੇ ਅਸੀਂ ਸਟੈਂਡ ਤੇ ਖੜੇ ਹਾਂ ਖੜੇ ਹਾਂ,
ਹੂੰ
ਪਰ ਉਹ ਕਹਿੰਦਾ ਜੇ ਅਸੀਂ ਗੰਦ ਦੇ ਵਿੱਚ ਡਲਾ ਡੇਗਾਂਗੇ ਨਾ, ਸਿੱਟੇ ਆਪਦੇ ਪੈਂਦੇ ਨੇ, ਉਹਦਾ ਸਾਡੇ ਨਾਲ ਕੀ ਮੁਕਾਬਲਾ।
ਹੂੰ ਹੂੰ
ਇਸ ਕਰਕੇ ਅਸੀਂ ਬਹੁਤ ਕੁਝ ਸੋਚ ਕੇ ਚੁੱਪ ਕਰ ਗਏ।
ਹੂੰ
ਕੋਈ ਨਹੀਂ, ਸਮਾਂ ਤੇ ਸਾਰਾ ਕੁਝ ਹੋ ਜਾਊਗਾ, ਜਦੋਂ ਸਮਾਂ ਆ ਗਿਆ ਸਾਰਾ ਕੁਝ ਸਾਨੂੰ ਸਭ ਨੂੰ ਪਤਾ ਲੱਗ ਜੂ।
ਜੀ, ਕੋਈ ਮੈਸੇਜ, ਕੋਈ ਸੰਦੇਸ਼ ਦੇਣਾ ਚਾਹੋਗੇ ਆਵਾਮ ਨੂੰ?
ਸੰਗਤਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸੱਚ ਦੇ ਰਾਹ ਤੇ ਆਪਾਂ ਨੇ ਚੱਲਣਾ, ਸੱਚ ਦਾ ਸਾਥ ਦੇਣਾ। ਕੌਮੀ ਇਨਸਾਫ ਮੋਰਚਾ ਬੰਦੀ ਸਿੰਘਾਂ ਦੀ ਰਿਹਾਈ ਲਈ ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਲਗਾਤਾਰ ਚੱਲ ਰਿਹਾ ਤੇ ਮੋਰਚੇ ਦਾ ਸਾਥ ਦਿਓ। ਆਪਾਂ ਅਸੀਂ ਇੱਥੇ ਬੈਠੇ ਹਾਂ ਮੋਰਚੇ ਦੇ ਵਿੱਚ, ਅਸੀਂ ਉਹਨਾਂ ਸਿੰਘਾਂ ਦੀ ਰਿਹਾਈ ਵਾਸਤੇ, ਬੰਦੀ ਸਿੰਘਾਂ ਨੂੰ ਰਿਹਾ ਕਰਾਉਣ ਵਾਸਤੇ ਬੈਠੇ ਹਾਂ। ਸਾਡਾ ਕੋਈ ਨਿੱਜੀ ਉਹ ਮਨਸਾ ਨਹੀਂ ਹੈਗੀ, ਕੋਈ ਲਾਲਚ ਨਹੀਂ ਸਾਨੂੰ, ਸਿਰਫ ਪੰਥ ਦੀ ਤੇ ਪੰਜਾਬ ਦੀ, ਉਹਨਾਂ ਸਿੰਘਾਂ ਦੀ ਖਾਤਰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਬੇਅਦਬੀਆਂ ਦਾ ਇਨਸਾਫ ਲੈਣ ਵਾਸਤੇ ਤੇ ਜਿਹੜੀ ਸਰਕਾਰ ਨੇ ਹੁਣ ਕਾਨੂੰਨ ਬਣਾਉਣ ਦੀ ਗੱਲ ਕੀਤੀ, ਬਹੁਤ ਚੰਗਾ ਕੀਤਾ, ਇਹ ਵੀ ਬਣੇ। ਤੇ ਜਿਹੜੀਆਂ ਸਾਡੀਆਂ ਮੰਗਾਂ ਨੇ ਇਸ ਮੋਰਚੇ ਦੀਆਂ, ਸਰਕਾਰ ਮੰਨੇ, ਅਸੀਂ ਫੇਰ ਹੀ ਇੱਥੋਂ ਉੱਠਾਂਗੇ, ਨਹੀਂ ਅਸੀਂ ਡਟੇ ਬੈਠੇ ਹਾਂ। ਬੰਦੀ ਸਿੰਘਾਂ ਦੇ ਮੋਰਚੇ ਦਾ ਸਾਰੀ ਸੰਗਤ ਨੂੰ ਬੇਨਤੀ ਆ ਵੀ ਸਾਥ ਦਿਓ, ਜਦੋਂ ਵੀ ਕੋਈ ਕਾਲ ਆਉਂਦੀ ਆ, ਪ੍ਰੋਗਰਾਮ ਹੁੰਦਾ, ਉਹਦੇ ਬਾਅਦ ਚੜ੍ਹ ਕੇ ਜਿਹੜਾ ਹੈ ਉਹ ਪਹੁੰਚਿਆ ਕਰੋ। ਬਾਕੀ ਗੁਰੂ ਦੇ ਚਰਨਾਂ ਦੇ ਵਿੱਚ ਹਰੇਕ ਪਿੰਡ ਦੇ ਵਿੱਚ ਅਰਦਾਸ ਹੋਵੇ ਬੰਦੀ ਸਿੰਘਾਂ ਦੀ ਰਿਹਾਈ ਬਾਬਤ, ਤੇ ਸੋਸ਼ਲ ਮੀਡੀਆ ਤੇ ਬੰਦੀ ਸਿੰਘਾਂ ਦੀ ਰਿਹਾਈ ਦੀ ਹਰੇਕ ਨੌਜਵਾਨ ਨੂੰ ਪੋਸਟ ਪਾਉਣੀ ਚਾਹੀਦੀ ਉਹਨਾਂ ਦੇ ਹੱਕ ਦੇ ਵਿੱਚ, ਬੰਦੀ ਸਿੰਘ ਰਿਹਾ ਕਰੋ।
ਜੀ।
ਜਿਹੜਾ ਇਹ ਮਾਮਲਾ ਸੋਸ਼ਲ ਮੀਡੀਆ ਤੇ ਚੱਲਦਾ ਹੀ ਰਹਿਣਾ ਚਾਹੀਦਾ ਤਾਂ ਕਿ ਉਹ ਬੰਦੀ ਸਿੰਘਾਂ ਦੀ ਰਿਹਾਈ ਹੋਵੇ ਜਿਨ੍ਹਾਂ ਨੇ ਸਾਡੀ ਕੌਮ ਵਾਸਤੇ, ਪੰਜਾਬ ਨੂੰ ਬਚਾਉਣ ਵਾਸਤੇ ਆਪਣੀਆਂ ਜਿਹੜੀਆਂ ਜਿੰਦਾਂ ਨੇ ਉਹ ਪੰਜਾਬ ਦੇ ਲੇਖੇ ਲਾਤੀਆਂ।
ਜੀ ਜੀ।
ਨੌਜਵਾਨ ਜਿਹੜੇ ਉਸ ਵੇਲੇ ਜੇਲ੍ਹਾਂ ਦੇ ਵਿੱਚ ਉਦੋਂ ਫੜੇ ਸੀ, ਅੱਜ ਤੀਹ ਪੈਂਤੀ ਸਾਲ ਹੋ ਗਏ, ਬਜ਼ੁਰਗ ਹੋ ਗਏ, ਜਿਨ੍ਹਾਂ ਨੇ ਆਪਣੀ ਜਵਾਨੀ ਪੰਜਾਬ ਪਿੱਛੇ, ਆਪਣਾ ਸਾਰਾ ਕੁਛ ਹੀ ਪੰਜਾਬ ਪਿੱਛੇ ਖਰਾਬ ਕਰ ਲਿਆ, ਜੇਲ੍ਹਾਂ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਰਿਹਾ ਕਰਵਾਉਣ ਵਾਸਤੇ ਸਾਡਾ ਫਰਜ਼ ਬਣਦਾ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਦੇ ਮੋਰਚੇ ਦਾ ਸਾਥ ਦਈਏ।
ਜੀ ਜੀ ਧੰਨਵਾਦ ਬਾਬਾ ਜੀ, ਬਹੁਤ ਬਹੁਤ ਮਿਹਰਬਾਨੀ।
ਸਾਰਿਆਂ ਦਾ ਧੰਨਵਾਦ ਜੀ।
ਸੋ ਇਸ ਨਾਲ ਬਾਬਾ ਜਥੇਦਾਰ ਰਾਜਾ ਰਾਜ ਸਿੰਘ ਜੀ, ਜੇਕਰ ਤੁਹਾਨੂੰ ਗੱਲਬਾਤ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂਪੁਰੀ, DISHAA UPDATES news, Mohali.